ਕੈਨੇਡਾ ਆ ਕੇ ਥੋੜੇ ਦਿਨ ਦੋਸਤਾਂ ਦੇ ਘਰ ਰਹਿ ਕੇ ਬੇਸਮੈਂਟ ਲੱਭਣੀ ਸ਼ੁਰੂ ਕੀਤੀ ਬੜਾ ਕੁਝ ਵੇਖਣਾ ਪੈਂਦਾ ਹੈ ਕਿ ਸਾਰੀਆਂ ਸਹੂਲਤਾਂ ਵਾਕਿੰਗ ਡਿਸਟੈਂਸ ਤੇ ਹੋਣ ਕਿਉਂਕਿ ਆਪਣਾ ਬਹਾਨਾ ਤਾਂ ਹੁੰਦਾ ਨਹੀਂ ਇੱਕ ਘਰ 'ਚ ਇੱਕ 12 ਸਾਲ ਦੇ ਮੁੰਡੇ ਨੇ ਦਰਵਾਜ਼ਾ ਖੋਲ ਉਪਰੋਥ ਲਈ ਕਈ ਸਵਾਲ ਕਰ ਦਿੱਤੇ ਕਿੰਨੇ ਜਣਿਆਂ ਨੇ ਰਹਿਣਾ ਹੈ ਕੰਮ ਕੀ ਕਰਦੇ ਹੋ ਰਾਤ ਦਾ ਕਿ ਦਿਨ ਦਾ ਅਸੀਂ ਕਿਹਾ ਕਾਕਾ ਕੰਮ ਤਾਂ ਹਾਲੀ ਲੱਭਣ ਐ ਜਿਹੜਾ ਮਿਲਿਆ ਕਰਨਾ ਪੈਣਾ ਹੈ ਕਰਾਇਆ ਪਰ ਵਕਤ ਸਿਰ ਦੇਾਂਗੇ ਕਿਸੇ ਵੱਡੇ ਨੂੰ ਬਲਾ ਗੱਲ ਕਰੀਏ ਉਹਨੇ ਤੁਰੰਤ ਉੱਤਰ ਦਿੱਤਾ ਮੰਮੀ ਵੀ ਕੰਮ ਤੇ ਆ ਰਾਤ ਨੂੰ ਆਉਣਾ ਹੈ ਡੈਡੀ ਟਰੱਕ ਲੈ ਕੇ ਅਮਰੀਕਾ ਜਾਂਦਾ ਹੈ 2-3 ਹਫ਼ਤੇ ਬਾਅਦ ਮੁੜਦਾ ਹੈ ਅਸੀਂ ਫਾਰਮਾਂ 'ਚ ਕੰਮ ਕਰਨ ਵਾਲਿਆਂ ਨੂੰ ਨਹੀਂ ਦਿੰਦੀ ਲਿੱਭੜ ਲੁੱਭੜ ਕੇ ਆਂਦੇ ਪਾਣੀ ਬਹੁਤ ਵਰਤਦੇ ਫੇਰ ਬਿੱਲ ਬਹੁਤ ਆਂਦਾ ਮੈਂ ਹੀ ਗੱਲ ਕਰਦਾ ਹੁੰਦਾ ਹੈ ਮੇਰੇ ਪੁੱਛਣ ਤੇ ਉੱਤੇ ਘਰ ਚ ਕੌਣ ਫਿਰ ਰਹੀ ਉਹਦਾ ਜਵਾਬ ਸੀ ਮੇਰੀ ਨਾਨੀ ਤੇ ਦੋ ਮਾਮੇ ਐ 6 ਮਹੀਨੇ ਹੋਏ ਇੰਡੀਆ ਤੋਂ ਮੰਮੀ ਨੇ ਪੱਕੇ ਬੁਲਾਏ ਐ ਅਸੀਂ ਉੱਥੇ 6-7 ਮਹੀਨੇ ਰਹੇ ਤੇ ਉਹਦੇ ਡੈਡੀ ਨੂੰ ਇੱਕ ਵਾਰੀ ਦੇਖਿਆ ਸੋਹਣਾ ਸੁਨੱਖਾ ਮਿੱਠ ਬੋਲੜਾ ਤੇ ਬੜੀ ਹਲੀਮੀ ਨਾਲ ਗੱਲ ਕਰਨ ਵਾਲਾ ਜਵਾਨ ਇੱਕ ਦਿਨ ਉਹ ਬੱਚਾ ਕਹਿਣ ਆਇਆ ਕਿ ਕਿਰਾਇਆ 2 ਮਹੀਨੇ ਦਾ ਇਕੱਠਾ ਦੇ ਦਿਓ ਸਾਰਿਆਂ ਇੰਡੀਆ ਜਾਣਾ ਐ ਮਾਮਿਆਂ ਦੇ ਵਿਆਹ ਕਰਨ ਕਿਸੇ ਨੇ ਨਹੀਂ ਹੋਣਾ ਇੱਥੇ ਮੇਰਾ ਸਵਾਲ ਸੀ ਡੈਡੀ ਹੋਊਗਾ ਮੁੜ ਕੇ ਆਵਾਂਗੇ ਤਾਂ ਫੈਸਲਾ ਹੋਊ ਇਹ ਇੱਕ ਸਵਾਲ ਜਿਹਾ ਬਣ ਗਿਆ ਮੇਰੇ ਲਈ ਉਹਨਾਂ ਦੇ ਜਾਣ ਤੋਂ ਬਾਅਦ ਡੈਡੀ ਨੇ ਟਰੱਕ ਲਿਆ ਜਦੋਂ ਘੜਾ ਕੀਤਾ ਤਾਂ ਸੀ ਸਰਸਰੀ ਜਹੀ ਰੋਟੀ ਲਈ ਪੁੱਛਿਆ ਤਾਂ ਇੱਕਦਮ ਮੰਦਰਗਾ ਆ ਗਿਆ ਮੇਰੇ ਸਵਾਲ ਤੇ ਕਿ ਐਨੇ ਐਨੇ ਦਿਨ ਘਰੋਂ ਬਾਹਰ ਰਹਿ ਕੇ ਕਮਾਈਆਂ ਕਰਕੇ ਘਰ ਦਾ ਸੁੱਖ ਤਾਂ ਮਾਣ ਨਹੀਂ ਹੁੰਦਾ ਭੈਣ ਜੀ ਸੁਖ ਕਰਮਾ ਦਾ ਹੁੰਦਾ ਹੈ ਪਰ ਜਵਾਨੀ ਚ ਘਰ ਦੀ ਗਰੀਬੀ ਦੂਰ ਕਰਨ ਲਈ ਘਰੋਂ ਪੈਰ ਪੁੱਟਿਆ ਸੀ ਤੱਕੇ ਢੋੜੇ ਖਾ ਅਮਰੀਕਾ ਦਾ ਬਾਰਡਰ ਟੱਪ ਕੈਨੇਡਾ ਵੜਿਆ 3 ਸਾਲ ਲੱਗੇ ਪੱਕੇ ਹੋਣ ਨੂੰ ਜੋ ਕਮਾਉਂਦਾ ਵਕੀਲ ਨੂੰ ਦੇ ਦਿੰਦਾ ਫਿਰ ਭੈਣ ਦੇ ਵਿਆਹ ਤੇ ਖਾਲੀ ਹੱਥ ਗਿਆ ਨਾਲ ਮੇਰਾ ਵੀ ਧਰ ਦਿੱਤਾ ਕਿ ਰਿਸ਼ਤੇਦਾਰਾਂ ਨੇ ਖਾਨਦਾਨੀ ਪੜ੍ਹੀ ਲਿਖੀ ਕੁੜੀ ਦੀ ਦੱਸ ਪਾਈ ਐ ਸੋਚਿਆ ਚਲੋ ਰਲ ਕੇ ਕੰਮ ਕਰਾਂਗੇ ਤਾਂ ਸਾਰੇ ਧੋਨੇ ਢੋਤੇ ਜਾਣਗੇ ਪੀਸਾਂ ਭਾਰ ਇੱਧਰ ਮੈਂ ਉਹਨੂੰ ਕੋਰਸ ਕਰਾਇਆ ਕੰਮ ਤੇ ਲੱਗੀ ਮੈਂ ਸਲਾਹ ਦਿੱਤੀ ਕਿ ਮੈਂ ਹੁਣ ਆਪਣੀ ਗਹਿਣੇ ਰੱਖੀ ਜ਼ਮੀਨ ਛਡਾਲਵਾ ਪਰ ਉਹਦੀ ਜੈਸੀ ਕਿ ਪਹਿਲਾਂ ਮੈਂ ਆਪਣੇ ਮਾਂ ਤੇ ਭਰਾਵਾਂ ਨੂੰ ਬੁਲਾਉਣਾ ਇੱਕ ਦੋ ਵਾਰੀ ਘਰ ਚ ਕਲੇਸ਼ ਵੀ ਹੋਇਆ ਡੋਮੈਸਟਿਕ ਵਾਇਲੈਂਸ ਚ ਕੇਸ ਬਣਾ ਕੇ ਮੈਨੂੰ ਥਾਣੀ ਵੀ ਭੇਜਤਾ ਡਿਵੋਰਸ ਦਾ ਹੁਣ ਕੇਸ ਚੱਲਦਾ ਪਰ ਪਹਿਲਾਂ ਹੀ ਉਹਨੇ ਆਪਣਾ ਨਾਂ ਕਰਾਇਆ ਸੀ ਬਾਕੀ ਵੀ ਸਾਰਾ ਲੈ ਜਾਉ ਸੌਂਦੀ ਸੌਂਦੀ ਧਿਆਨ ਮਾਰਿਆ ਤਉ ਉਹਦਾ ਸਾਰਾ ਸਾਫਾ ਹੰਝੂਆਂ ਨਾਲ ਗਿੱਲਾ ਹੋਇਆ ਪਿਆ ਸੀ ਮੈਨੂੰ ਖਿਆਲ ਆਇਆ ਕਿ ਮੈਂ ਤਾਂ ਲਾਚਾਰ ਬੇਵੱਸ ਗੁਲਾਮ ਔਰਤਾਂ ਦੀਆਂ ਕਹਾਣੀਆਂ ਹੀ ਲਿਖਦੀ ਰਹੀ ਇਹੋ ਜਿਹੇ ਮਰਦਾਂ ਦੀ ਜ਼ਿੰਦਗੀ ਨੂੰ ਕਿਉਂ ਨਹੀਂ ਮੈਂ ਟਟੋਲਿਆ